ਇਹ ਜਿਹੜੀ ਅਗਲੀ ਖਬਰ ਆ, ਯੂਐਸ ਦੇ ਇੱਕ ਫੈਡਰਲ ਕੋਰਟ ਆ, ਉਹਨਾਂ ਨੇ ਇੱਕ ਜੱਜਮੈਂਟ ਦਿੱਤੀ ਹੈ ਜਿਹੜੀ ਕਾਸਟ ਓਪਰੈਸਡ ਵਾਲਾ ਇੱਕ ਯਾਦ ਹੋਣਾ ਹਰਜੋਤ ਸਿੰਘ ਜੀ, ਮਾਮਲਾ ਚੱਲਿਆ ਸੀ ਸਿਸਕੋ ਦੇ ਵਿੱਚ, ਉਹ ਆਇਆ ਸੀਗਾ, ਬਿੱਲ ਵੀ ਆਇਆ ਸੀ, ਵੀਟੋ ਜਿਹੜਾ ਉਹ ਕਰ ਦਿੱਤਾ ਗਿਆ ਸੀਗਾ। ਅੱਜ US federal court ਨੇ ਇੱਕ ਲੈਂਡਮਾਰਕ ਜੱਜਮੈਂਟ ਉਹ ਦਿੱਤੀ ਆ, ਇਨਫੈਕਟ ਕੱਲ੍ਹ ਉਹਨਾਂ ਨੇ ਦਿੱਤੀ ਆ, ਜਿਸ ਦੇ ਵਿੱਚ ਕਹਿੰਦੇ ਵੀ ਜਿਹੜੇ ਕਾਸਟ ਦੇ ਜ਼ਰੀਏ ਓਪਰੈਸਡ ਹੋ ਰਹੇ ਨੇ, ਉਹਨਾਂ ਦੇ ਜਿਹੜੇ ਸਿਵਲ ਰਾਈਟਸ ਆ, ਉਹਨਾਂ ਦੀ ਉਲੰਘਣਾ ਹੋ ਰਹੀ ਆ। ਇਸੇ ਦੇ ਵਿੱਚ ਕੋਰਟ ਨੇ ਡਿਸਮਿਸ ਕਰ ਦਿੱਤਾ HAF, Hindu American foundation ਦੇ ਉਸ ਆਰਗੂਮੈਂਟ ਨੂੰ। ਉਹ ਕਹਿੰਦੇ ਵੀ ਜਿਹੜੀਆਂ ਕਾਸਟ ਪ੍ਰੋਟੈਕਸ਼ਨਸ ਦੇ ਨਾਲ ਜਿਹੜੇ ਰਿਲੀਜੀਅਸ ਰਾਈਟਸ ਆ, ਉਹਦੇ ਉੱਤੇ ਇਨਫਰਿੰਜਮੈਂਟ ਹੁੰਦੀ ਆ, ਇਹ ਟੋਟਲੀਆਂ ਕਹਿੰਦੇ ਵੀ ਗਲਤ ਗੱਲ ਆ। ਇਹ ਅਦਾਲਤ ਨੇ ਜਿਹੜਾ ਉਹ ਮੰਨਿਆ ਆ। ਅਦਾਲਤ ਨੇ ਨਾਲ ਇਹ ਵੀ ਕਿਹਾ ਵੀ ਅਸੀਂ HAF ਦੇ ਉਸ ਕਲੇਮ ਨੂੰ ਵੀ ਰਿਜੈਕਟ ਕਰਦੇ ਹਾਂ, ਨਹੀਂ ਮੰਨਦੇ, ਜਿਹਦੇ ਵਿੱਚ ਇਹ ਦਾਅਵਾ ਕਰਦੇ ਆ ਵੀ ਉਹ ਅਮਰੀਕਾ ਦੇ ਵਿੱਚ ਸਾਰੇ ਹਿੰਦੂਆਂ ਨੂੰ ਰਿਪਰੈਜ਼ੈਂਟ ਜਿਹੜੀ ਉਹ ਕਰਦੇ ਆ। ਤੇ ਉਹਨਾਂ ਨੇ ਕਿਹਾ ਵੀ ਜਿਹੜੀ ਅਥਾਰਟੀ ਆ ਤੇ ਲੈਜੀਟੀਮੇਸੀ ਆ, ਉਹ ਸਟੇਟ ਦੇ ਕੋਲ ਆਉਂਦੀ ਆ ਪ੍ਰੋਟੈਕਟ ਕਰਨ ਦੇ ਲਈ ਲੋਕਾਂ ਨੂੰ, ਜਿਹੜੀ ਕਾਸਟ ਦੇ ਜ਼ਰੀਏ ਇਹਨਾਂ ਦੇ ਨਾਲ ਓਪਰੈਸ਼ਨ ਜਿਹੜਾ ਹੋ ਰਿਹਾ, ਇਹਨਾਂ ਦੇ ਨਾਲ ਧੱਕਾ ਜਿਹੜਾ ਉਹ ਹੋ ਰਿਹਾ। ਸੋ ਇਸ ਮੌਕੇ ਹਰਜੋਤ ਸਿੰਘ ਜੀ, ਇਹ ਇੱਕ ਵਧੀਆ ਮੌਕਾ ਆ ਸਿੱਖਾਂ ਨੂੰ ਦੱਸਣ ਦੇ ਲਈ ਵੀ ਕਿਸ ਤਰੀਕੇ ਦੇ ਨਾਲ ਜਿਹੜੇ HAF ਵਾਲੇ ਆ, ਇਹਨਾਂ ਦਾ ਕੰਮ ਹੀ ਇਹ ਆ, ਸਿਰਫ ਤੇ ਸਿਰਫ ਇਹੀ ਕੰਮ ਆ ਵੀ ਕੋਈ ਵੀ ਚੀਜ਼ ਜਿਹੜੀ ਇੰਡੀਆ ਦਾ ਪਰਦਾਫਾਸ਼ ਕਰਦੀ ਆ, ਜੋ ਉਹਦੇ ਵਿੱਚ ਜਿਹੜੀਆਂ ਦਿੱਕਤਾਂ ਨੇ ਉਹਨਾਂ ਨੂੰ ਪੇਸ਼ ਕਰਦੀ ਆ, ਚਾਹੇ ਉਹ ਕਾਸਟ ਵਾਲੀਆਂ ਤੇ ਚਾਹੇ ਉਹ ਇਸ ਟਾਈਮ ਇਨਵਿਜ਼ੀਬਲ ਇਨਵੇਡਰਸ ਦੇ ਤੌਰ ਦੇ ਉੱਤੇ ਆ ਰਹੇ ਨੇ ਤੇ ਚਾਹੇ ਉਹ ਪ੍ਰੋਕਸੀ ਬਣ ਕੇ ਕੰਮ ਕਰ ਰਹੇ ਨੇ ਭਾਰਤ ਸਰਕਾਰ ਦਾ, ਤੇ ਉਹ ਹਰ ਇੱਕ ਚੀਜ਼ ਨੂੰ ਹਿੰਦੂ ਫੋਬੀਆ ਦੀ ਛਤਰੀ ਹੇਠਾਂ ਲਿਆਉਣਾ ਚਾਹੁੰਦੀ ਆ। ਰੀਸੈਂਟਲੀ ਜਿਹੜੀ ਜੂਇਸ਼ ਕਰੰਟਸ ਦੀ ਇੱਕ ਮੈਗਜ਼ੀਨ ਦੀ ਇੱਕ ਕਾਫੀ ਇਨਵੈਸਟੀਗੇਟਿਵ ਵੱਡੀ ਚੌੜੀ ਰਿਪੋਰਟ ਦੇ ਵਿੱਚ ਵੀ ਇਹ ਸਾਫ਼ ਪਰਦਾਫਾਸ਼ ਕੀਤਾ ਗਿਆ ਆ ਵੀ ਉਹ ਜਿੰਨੇ ਕੇਸ ਆਪਣੇ ਵੱਲੋਂ ਕਹਿੰਦੇ ਨੇ, 70% ਉਹ ਝੂਠ ਉਸ ਦੇ ਵਿੱਚ ਬੋਲ ਰਹੇ ਆ। ਇਸ ਦੇ ਅਦਾਲਤੀ ਦਸਤਾਵੇਜ਼ਾਂ ਦੇ ਵਿੱਚ ਇਹ ਕਿ ਸਮੀਰ ਕਾਲੜਾ, ਉਹੀ ਬੰਦਾ ਜਿਹੜਾ 509 ਦੇ ਉਲਟ ਉੱਥੇ ਬੋਲਣ ਗਿਆ ਹੋਇਆ ਸੀਗਾ, ਜਿਹੜਾ ਮੈਨੇਜਿੰਗ ਡਾਇਰੈਕਟਰ ਆ ਇਸ ਫਾਊਂਡੇਸ਼ਨ ਦਾ, ਕਹਿੰਦੇ ਉਹਨਾਂ ਨੇ ਦਾਅਵਾ ਕੀਤਾ ਸੀਗਾ, ਜਿਹੜੀ ਇਹ ਕਾਸਟ ਵਾਲਾ ਰੌਲਾ ਪਿਆ ਸੀਗਾ, ਇਹ ਕੇਸ ਜਿਹੜਾ ਚੱਲ ਰਿਹਾ ਸੀ, ਆਰਗੂਮੈਂਟ ਉਹਨਾਂ ਨੇ ਪੇਸ਼ ਕੀਤਾ ਸੀਗਾ ਵੀ ਕਹਿੰਦੇ ਵੀ ਦੇਖੋ, ਕਾਲੜੇ ਨੇ ਤਾਂ ਸੈਂਕੜੇ ਘੰਟੇ ਜਿਹੜੇ ਆ ਉਹ ਇਸ ਕੇਸ ਦੇ ਉੱਤੇ ਜਿਹੜੇ ਉਹ ਲਾਏ ਆ, ਲਿਮਟਿਡ ਟਾਈਮ ਤੇ ਰਿਸੋਰਸਸ ਸੀਗੀ, ਐਜੂਕੇਸ਼ਨ ਮਟੀਰੀਅਲ ਬਣਾਏ ਆ, ਮੀਡੀਆ ਇਨਕੁਆਇਰੀ ਨੂੰ ਕੀਤਾ ਆ, ਤੇ ਕਹਿੰਦੇ ਵੀ ਇਹ ਜਿਹੜਾ ਹਿੰਦੂਇਜ਼ਮ ਦੇ ਉਲਟ ਇਹ ਜਿਹੜਾ ਬਿੱਲ ਸੀਗਾ ਜਾਂ ਇਹ ਜਿਹੜੀ ਚਰਚਾ ਆ, ਉਸ ਦੇ ਕਰਕੇ ਉਹਦਾ ਜਿਹੜਾ ਡੀਪ ਤੇ ਸਾਈਕੋਲੋਜੀਕਲ ਤੇ ਸਪਿਰਚੁਅਲ ਟੋਲ ਜਿਹੜਾ ਹੈ ਸਮੀਰ ਕਾਲੜਾ ਦੇ ਉੱਤੇ ਵਾਪਰਿਆ, ਜਦ ਕਿ ਆਪਾਂ ਨੂੰ ਪਤਾ ਹੈ ਵੀ ਉਹ ਸਿਰਫ ਤੇ ਸਿਰਫ ਇਸ਼ਾਰਿਆਂ ਦੇ ਉੱਤੇ ਚੱਲ ਰਿਹਾ ਸੀਗਾ, ਕਿਉਂਕਿ ਜਿਹੜੀ ਸਨਾਤਨ ਧਰਮ ਦੀ ਜਿਹੜੀ ਉਹ ਇੱਕ ਹਿਸਾਬ ਦੇ ਨਾਲ ਜਿਹੜੀ ਅਕਸਰ ਇਹ ਸੋਚ ਆਉਂਦੀ ਆ ਨਾ ਵੀ ਉਹਨੂੰ ਵਰਨ ਵੰਡ ਕਰਨ ਵਾਲੀ ਜੇ ਗੱਲ ਆ, ਵੀ ਉਸ ਦਾ ਜਦੋਂ ਇੱਥੇ ਪਰਦਾਫਾਸ਼ ਹੋ ਰਿਹਾ ਸੀ ਤਾਂ ਉਸ ਚੀਜ਼ ਦੇ ਉਲਟ ਭਾਰਤ ਦੀ ਸਰਕਾਰ ਤੋਂ ਜਿਹੜਾ ਹੋ ਰਿਹਾ ਨਹੀਂ ਗਿਆ ਤੇ ਉਹਨਾਂ ਨੇ ਆਪਣੀਆਂ ਅਜਿਹੀਆਂ ਪ੍ਰੋਕਸੀ ਜਿਹੜੀਆਂ ਸੰਸਥਾਵਾਂ ਦੇ ਜ਼ਰੀਏ ਉਸ ਦੇ ਉਲਟ ਜਿਹੜਾ ਉਹ ਕੰਮ ਜਿਹੜਾ ਉਹ ਕਰਵਾਇਆ ਹੈਗਾ ਆ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਵਾਪਰੀਆਂ ਤੇ ਅੱਜ, ਸੌਰੀ, ਕੱਲ ਜਿਹੜੇ ਫੈਡਰਲ ਕੋਰਟ ਆ, ਯੂਐਸ ਦੇ ਫੈਡਰਲ ਕੋਰਟ ਆ, ਡਿਸਟ੍ਰਿਕਟ ਕੋਰਟ ਜਿਹੜਾ ਈਸਟਰਨ ਡਿਸਟ੍ਰਿਕਟ ਆਫ California, ਉਹਨਾਂ ਨੇ ਹਿਸਟੋਰਿਕ ਰੂਲਿੰਗ ਜਿਹੜੀ ਉਹ ਦੇ ਦਿੱਤੀ ਤੇ ਉਹਨਾਂ ਨੇ ਜਿਹੜਾ California civil right department ਦੀ ਕਨਸਟੀਟਿਊਸ਼ਨਲ ਅਥਾਰਟੀ ਆ ਉਸ ਨੂੰ ਅਪਹੈਲਡ ਜਿਹੜਾ ਉਹ ਕੀਤਾ। ਕਹਿੰਦੇ ਵੀ ਇਹ ਡਿਫੈਂਡ ਕਰ ਸਕਦੇ ਆ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੂੰ ਕਾਸਟ ਦੇ ਜ਼ਰੀਏ ਜਾਤੀ ਆਧਾਰ ਦੇ ਉੱਤੇ ਓਪਰੈਸ ਜਿਹੜਾ ਆ ਉਹ ਕੀਤਾ ਜਾ ਰਿਹਾ ਆ। ਤੇ ਹਿੰਦੂ ਅਮਰੀਕਨ ਫਾਊਂਡੇਸ਼ਨ ਦੀ ਜਿਹੜੀ ਕਥਿਤ ਤੌਰ ਦੇ ਉੱਤੇ ਇਹਨਾਂ ਦੇ ਰੌਲਾ ਗੌਲਾ ਸੀਗਾ, ਜੋ ਇਹ ਕਹਿੰਦੇ ਆ ਵੀ ਨਹੀਂ ਜੀ, ਇਹਦੇ ਨਾਲ ਤਾਂ ਰਿਲੀਜੀਅਸ ਰਾਈਟਸ ਦੀ ਉਲੰਘਣਾ ਜਿਹੜੀ ਉਹ ਹੋ ਜਾਣੀ ਆ ਤੇ ਅਸੀਂ ਕਿਤੇ ਸਾਰੇ ਹਿੰਦੂਆਂ ਨੂੰ ਰਿਪਰੈਜ਼ੈਂਟ ਕਰਦੇ ਆ, ਉਸ ਨੂੰ ਵੀ ਕੋਰਟ ਨੇ ਜਿਹੜਾ ਉਹ ਡਿਸਮਿਸ ਜਿਹੜਾ ਉਹ ਕਰ ਦਿੱਤਾ। ਸੋ ਹਿੰਦੂ ਫੋਬੀਆ ਦੇ ਅੰਦਰ ਹਰ ਇੱਕ ਚੀਜ਼ ਨੂੰ ਲਿਆਉਣ ਵਾਲੇ HAF ਵਾਲੇ, ਉਹਨਾਂ ਦਾ ਇਸ ਅਦਾਲਤ ਨੇ ਵੀ ਇੱਕ ਹਿਸਾਬ ਦੇ ਨਾਲ ਪਰਦਾਫਾਸ਼ ਕਰ ਦਿੱਤਾ ਆ। ਸੋ ਇਹ ਮੌਕਾ ਆ ਹੁਣ ਸਾਰੀ ਦੁਨੀਆ ਨੂੰ, ਸਾਰੇ ਲੋਕਾਂ ਨੂੰ, ਗੁਰੂ ਘਰਾਂ ਨੂੰ, ਸਿੱਖਾਂ ਨੂੰ, ਸਾਰਿਆਂ ਨੂੰ ਇਹ ਦਿਖਾਉਣ ਦੇ ਲਈ ਵੀ HAF ਵਾਲੇ ਝੂਠ ਦੇ ਪਲਾਂਦੇ ਨੇ, ਇਹ ਹਰ ਇੱਕ ਚੀਜ਼ ਦੇ ਵਿੱਚ ਜਿਹੜਾ ਉਹ ਝੂਠ ਬੋਲਦੇ ਆ ਤੇ ਹਿੰਦੂ ਫੋਬੀਆ ਅੰਦਰ ਜਿਹੜੀ ਆ ਹਰ ਇੱਕ ਚੀਜ਼ ਨੂੰ ਲਿਆਉਣ ਦੀ ਉਹ ਗੱਲ ਕਰਦੇ ਆ, ਜਦ ਕਿ ਉਸ ਗੱਲ ਦੇ ਵਿੱਚ ਕੋਈ ਆਧਾਰ ਵੀ ਨਹੀਂ ਹੁੰਦਾ, ਨਿਰ ਆਧਾਰ ਜਿਹੜੀਆਂ ਆ ਉਹ ਚੀਜ਼ਾਂ ਇਸ ਟਾਈਮ ਕਰਦੇ ਆ। ਸੋ ਚਿੱਠੀ ਜਿਹੜੀ ਹਰਜੋਤ ਸਿੰਘ ਜੀ ਇੱਕ ਵਾਰੀ ਫੇਰ
ਜੀ ਬਿਲਕੁਲ। ਸੋ ਇਹਦੇ ਚ ਐਡ ਕਰਦੇ ਜਾਈਏ ਕਿਉਂਕਿ ਬਹੁਤ ਸਾਰੇ ਲੋਕਾਂ ਨੇ ਕੁਐਸਚਨ ਵੀ ਪੁੱਛਿਆ ਸੀ ਵੀ ਪ੍ਰੋਕਸੀ ਕੀ ਹੁੰਦਾ। ਸੋ ਇਹੀ ਹਿੰਦੂ ਅਮਰੀਕਨ ਫਾਊਂਡੇਸ਼ਨ ਨੇ ਕਿਹਾ ਵੀ ਜਿਹੜਾ ਪ੍ਰੋਕਸੀ ਵਰਡ ਆ ਉਹ SB 509 ਜਿਹੜਾ ਬਿੱਲ ਹੈਗਾ ਆ ਟਰਾਂਸਨੈਸ਼ਨਲ ਓਪਰੈਸ਼ਨ ਵਾਲਾ, ਉਹਦੇ ਚੋਂ ਕੱਢ ਦਿੱਤਾ ਜਾਵੇ। ਸੋ ਇਹ ਹੁਣ ਜੋ ਆ ਦਲਿਤਾਂ ਵਾਲਾ ਕੇਸ ਹੋਇਆ ਹੈਗਾ ਆ, ਹਿਊਮਨ ਰਾਈਟ ਜਿਹੜਾ ਡਿਪਾਰਟਮੈਂਟ ਆਫ ਜਸਟਿਸ ਨੇ ਕੀਤਾ, ਜਿਹੜੇ ਜੱਜ ਨੇ ਦਿੱਤਾ ਹੈ ਫੈਸਲਾ ਉਹਨਾਂ ਦੇ ਹੱਕ ਦੇ ਵਿੱਚ, ਸੋ ਇਹ ਤੋਂ ਇਹੀ ਪਤਾ ਲੱਗਦਾ ਆ ਵੀ ਇਹ as a proxy Indian government ਕੰਮ ਕਰਦੇ ਹੈਗੇ ਆ, ਠੀਕ ਹੈ ਕਿ ਨਹੀਂ? ਸੋ ਇਹੀ ਚੀਜ਼ ਜਿਹੜੀ ਆ ਉਹ ਇਸ ਬਿੱਲ ਚੋਂ ਕਢਾਉਣਾ ਚਾਹੁੰਦੇ ਵੀ ਕੱਲ ਨੂੰ ਸਾਡੇ ਅਗੇਂਸਟ ਕੋਈ ਐਕਸ਼ਨ ਨਾ ਆਵੇ। ਤੇ ਤੁਹਾਨੂੰ ਕੀ ਪ੍ਰੋਬਲਮ ਆ ਜੇ ਅਮਰੀਕਾ ਦੇ ਵਿੱਚ ਅਮਰੀਕਨ ਸਿਟੀਜ਼ਨਸ ਨੂੰ ਕੋਈ ਮਾਰਨ ਦੀ ਕੋਸ਼ਿਸ਼ ਕਰਦਾ ਕੋਈ ਬਾਹਰਲੀ ਸਰਕਾਰ, ਤੁਹਾਨੂੰ ਤਾਂ ਸਾਥ ਦੇਣਾ ਚਾਹੀਦਾ ਐਜ਼ ਏ ਅਮਰੀਕਨ, ਤੁਸੀਂ ਕਿਉਂ ਰੌਲਾ ਪਾ ਰਹੇ ਹੋ ਉਹਦੇ ਅਗੇਂਸਟ? ਸੋ ਇਹੀ ਚੀਜ਼ ਆ। ਸੋ ਆਪਾਂ ਕੱਲ ਵੀ ਦੱਸਿਆ ਸੀ 25 ਦੇ ਕਰੀਬ ਗੁਰੂ ਘਰ ਹੋ ਗਏ ਸੀ। ਕੱਲ 3 ਮੇਰੇ ਖਿਆਲ ਨਾਲ ਹੋਰ ਗੁਰੂ ਘਰ, ਗੁਰਦੁਆਰਾ ਸਾਹਿਬ ਮਰਸਡ, ਗੁਰਦੁਆਰਾ ਸਾਹਿਬ ਕਲਗੀਧਰ, ਇਹ ਸਿਲਮੇ ਫਰਿਜ਼ਨੋ ਦੇ ਵਿੱਚ ਆ, ਕਰਮਨ ਗੁਰਦੁਆਰਾ ਸਾਹਿਬ, ਉਹਨਾਂ ਨੇ ਵੀ ਜੁਆਇਨ ਕਰ ਲਿਆ। ਸੋ ਇੱਕ ਵਾਰੀ ਫੇਰ ਜਿੰਨੇ ਵੀ ਜਿਹੜੇ ਜੀ ਤੁਸੀਂ ਲੈਟਰ ਇੱਕ ਵਾਰ ਦਿਖਾ ਦਿਓ ਤੇ ਫਿਰ ਜਿਹੜਾ
ਸੋ ਲੈਟਰ ਇਸ ਟਾਈਮ ਆਪਣੇ ਜਿਹੜੀ ਸਕਰੀਨ ਦੇ ਉੱਤੇ ਇਸ ਟਾਈਮ ਚੱਲ ਰਹੀ ਆ। ਸੋ ਜਿਹੜੇ Assembly Committee on Emergency Management ਦੇ ਜਿਹੜੇ ਚੇਅਰ ਨੇ ਰੋਡੀਸ਼ੀਆ ਰੈਂਸਮ, ਉਹਨਾਂ ਨੂੰ ਇਹ ਜਿਹੜੀ ਚਿੱਠੀ ਆ ਉਹ ਲਿਖਣੀ ਆ। ਅਮੈਂਡਮੈਂਟ ਜਿਹੜੀ ਇਹ ਕਰਵਾਉਣਾ ਜਿਹੜੀ ਉਹ ਚਾਹੁੰਦੇ ਆ ਵੀ ਪ੍ਰੋਕਸੀ ਨੂੰ ਜਿਹੜਾ ਉਹ ਇਹ ਕੱਢ ਰਹੇ ਆ ਵੀ ਉਸ ਨੂੰ ਰੀਇਨਸਟੇਟ ਕੀਤਾ ਜਾਵੇ, ਮੁੜ ਵਾਪਸ ਜਿਹੜਾ ਇਸ ਦੇ ਵਿੱਚ ਲਿਆਂਦਾ ਜਾਵੇ। ਅਦਰਵਾਈਜ਼ ਖਾਲੀ ਡੱਬਾ ਫਿਰ ਹਰਜੋਤ ਸਿੰਘ ਜੀ, ਜੇ ਉਹ ਬਿੱਲ ਪਾਸ ਵੀ ਹੋ ਗਿਆ ਤੇ ਜੇ ਉਹਦੇ ਵਿੱਚ ਅਜਿਹੀਆਂ ਸੰਸਥਾਵਾਂ ਜੇ ਬਚ ਗਈਆਂ ਤੇ ਫਿਰ ਆਪਾਂ ਨੂੰ ਫਾਇਦਾ ਵੀ ਕੀ ਹੋਇਆ ਨਾ। ਸੋ ਇਹ
ਇਹ ਨਾ ਸਿਰਫ ਜਿਹੜਾ ਇਹ ਕਾਲਰਾ ਹੈਗਾ ਆ ਇਸ ਆਰਗੇਨਾਈਜੇਸ਼ਨ ਦਾ, ਹਿੰਦੂ
ਕਾਲਰਾ ਮੈਨੇਜਿੰਗ ਡਾਇਰੈਕਟਰ ਜਿਹੜਾ,
ਇਸ ਨੇ ਜੋ ਉੱਥੇ ਬੋਲ ਰਿਹਾ ਸੀ ਜਦੋਂ ਪਿਛਲੀ ਵਾਰੀ ਹੀਅਰਿੰਗ ਸੀ, ਇਹ ਕਹਿੰਦਾ ਸੀ ਵੀ ਆਹ ਸ਼ਬਦ ਜਿੱਦਾਂ ਕੱਢੋ, ਸਾਡੇ ਨਾਲ ਸਮਝੌਤਾ ਹੋਵੇ, ਅਸੀਂ ਕੀ ਚਾਹੁੰਦੇ ਆ। ਪਰ ਜਿੰਨੇ ਵੀ ਉਹਨਾਂ ਦੇ ਨਾਲ ਦੇ ਸਾਥੀ ਗਏ ਉਹ ਸੀ ਹੋਰ ਹਿੰਦੂ ਭੈਣ ਭਰਾ, ਉਹਨਾਂ ਨੇ ਇਹ ਕਿਹਾ ਸੀ ਵੀ ਬਿੱਲ ਚਾਹੀਦਾ ਹੀ ਨਹੀਂ ਹੈਗਾ, ਇਹ 509 bill we don't support that. So actually ਉਹ ਬਿੱਲ ਨੂੰ ਪਾਸ ਨਹੀਂ ਹੋਣ ਦੇਣਾ ਚਾਹੁੰਦੇ ਹੈਗੇ, ਆਹ ਤਾਂ ਸਿਰਫ ਲਮਕਾਉਂਦੇ ਆ ਇਹਦੇ ਵਿੱਚ ਅਮੈਂਡ ਕੀਤਾ ਜਾਵੇ, ਜੇ ਆ ਉਹ ਆ, ਹਨਾ।
ਸੋ ਬਿਲਕੁਲ ਸਾਨੂੰ ਜਿੱਦਾਂ ਮੈਂ ਦੱਸਿਆ ਵੀ ਜਿਹੜੇ ਉੱਥੇ ਨਵਾਂ ਗੁਰਦੁਆਰਾ ਸਾਹਿਬ ਜਿਹੜਾ ਬਣਿਆ ਬੇਕਰਸਫੀਲਡ ਵਾਲੇ ਗੁਰਚਰਨ ਸਿੰਘ ਹੁਣਾਂ ਦੀ ਵੀ ਈਮੇਲ ਜਿਹੜੀ ਆਈ ਸੀ। ਸੋ ਆਪਾਂ ਉਹਨਾਂ ਦੇ ਨਾਲ ਵੀ ਤੇ ਹੋਰ ਵੀ ਜਿਹੜੇ ਗੁਰੂ ਘਰ ਇਸ ਚਿੱਠੀ ਦੇ ਵਿੱਚ ਆਪਣਾ ਨਾਮ ਐਡ ਕਰਨਾ ਚਾਹੁੰਦੇ ਆ, ਹੋਰ ਕੋਈ ਸੰਸਥਾਵਾਂ ਜਿਹੜੀਆਂ ਉਹ ਆਪਣੇ ਇਸ ਦੇ ਵਿੱਚ ਨਾਮ ਐਡ ਕਰਨਾ ਚਾਹੁੰਦੀਆਂ ਆ, ਤਾਂ ਜ਼ਰੂਰ ਜਿਹੜਾ ਅੱਗੇ ਵੱਧ ਚੜ੍ਹ ਕੇ ਜਿਹੜਾ ਉਹ ਕੀਤਾ ਜਿਹੜਾ ਉਹ ਜਾਵੇ। ਸੋ ਇਸ ਚਿੱਠੀ ਦੇ ਵਿੱਚ ਜਿਹੜੇ ਸਟਾਕਟਨ ਗੁਰੂ ਘਰ ਨੂੰ ਉਹਨਾਂ ਨੇ ਕਾਲ ਕਰਕੇ ਗਾਲਾਂ ਕੱਢੀਆਂ, ਭੂਸ਼ਣ ਅਠਾਲੇ ਹਰਜੋਤ ਸਿੰਘ ਜੀ ਯਾਦ ਹੋਣਾ, ਜਿਹੜਾ ਹੁਣ
ਸਜ਼ਾ ਹੋਈ ਅਮਰੀਕਾ 'ਚ।
ਹਾਂ ਬਿਲਕੁਲ ਸਜ਼ਾ ਹੋਈ ਆ 26 ਮਹੀਨਿਆਂ ਦੀ, 2 ਸਾਲ ਦੀ ਜਿਹੜੀ ਉਸ ਨੂੰ ਸਜ਼ਾ ਹੋਈ ਆ। ਉਹਨੇ ਇੱਕ ਸਿੱਖ ਅਮਰੀਕਨ ਆਰਗੇਨਾਈਜੇਸ਼ਨ ਨੂੰ ਫੋਨ ਕਰਕੇ ਗਾਲਾਂ ਜਿਹੜੀਆਂ ਕੱਢੀਆਂ ਸੀ। ਉਸੇ ਤਰੀਕੇ ਦੇ ਨਾਲ ਸੈਕਰਾਮੈਂਟੋ ਗੁਰੂ ਘਰ ਨੂੰ ਵੀ ਇਦਾਂ ਜਿਹੜਾ ਇਸ ਤਰੀਕੇ ਦੇ ਨਾਲ ਡਾਇਰੈਕਟਲੀ ਜਿਹੜਾ ਥ੍ਰੈਟਨ ਕੀਤਾ ਜਿਹੜਾ ਉਹ ਗਿਆ ਆ। ਫਰੀਮੌਂਟ ਗੁਰਦੁਆਰਾ ਸਾਹਿਬ ਨੇ ਡਿਪਾਰਟਮੈਂਟ ਆਫ ਜਸਟਿਸ ਨੂੰ ਇਹਨਾਂ ਨੂੰ ਇਨਵੈਸਟੀਗੇਟ ਕਰਨ ਦੇ ਲਈ ਜਿਹੜਾ ਉਹ ਆਖਿਆ ਆ। ਸੋ ਪਰਦਾਫਾਸ਼ ਜਿਹੜਾ ਹੋ ਰਿਹਾ ਹੈ। ਸੋ ਸਿੱਖਾਂ ਨੂੰ ਇਸ ਟਾਈਮ ਯੂਨਿਟੀ, ਇਕੱਠੇ ਹੋ ਕੇ ਤੇ ਇਹ ਗਰਮ ਲੋਹੇ ਦੇ ਉੱਤੇ ਹਥੌੜਾ ਤੇ ਸੱਟ ਜਿਹੜੀ ਉਹ ਮਾਰਨ ਦੀ ਲਗਾਤਾਰ ਜਿਹੜੀ ਉਹ ਜ਼ਰੂਰਤ ਆ। ਢਿੱਲੇ ਨਹੀਂ ਪੈਣਾ, ਅਵੇਸਲੇ ਨਹੀਂ ਹੋਣਾ ਤੇ ਇਸ ਦੇ ਵਿੱਚ ਜਿਹੜਾ ਉਹ ਆਪਾਂ ਅੱਗੇ ਵੱਧ ਚੜ੍ਹ ਕੇ ਜਿਹੜਾ ਉਹ ਯੋਗਦਾਨ ਜਿਹੜਾ ਉਹ ਪਾਉਣਾ ਆ, ਤਾਂ ਜੋ ਇਹ ਜਿਹੜਾ ਬਿੱਲ ਆ, ਜੋ ਕਿ ਅਹਿਮ ਬਿੱਲ ਆ ਹਰਜੋਤ ਸਿੰਘ ਜੀ, ਉਸ ਨੂੰ ਜਿਹੜਾ ਉਹ ਆਪਾਂ ਪਾਸ ਕਰਾ ਸਕੀਏ। ਅਦਰਵਾਈਜ਼ ਫਿਰ ਕੰਮ ਜਿਹੜਾ ਉਹ ਔਖਾ ਹੋ ਜਾਂਦਾ ਹੁੰਦਾ, ਸਭ ਨੂੰ ਹੀ ਪਤਾ
ਇੰਡੀਵਿਜੂਅਲ ਲੈਵਲ ਦੇ ਉੱਤੇ ਵੀ ਤੁਸੀਂ ਜਿਹੜਾ ਹੈ ਸਾਈਨ ਕਰ ਸਕਦੇ ਆ ਪਟੀਸ਼ਨ।
ਬਿਲਕੁਲ।
ਆਲਰੇਡੀ ਅਸੀਂ ਪਟੀਸ਼ਨ ਦਾ ਲਿੰਕ ਵੀ ਪਾਇਆ, ਕੱਲ ਵੀ ਦੱਸਿਆ ਸੀ, ਅੱਜ ਵੀ ਦੱਸਦੇ ਆ, ਪਰ ਇੱਕ ਵਾਰੀ ਫੇਰ ਬੇਨਤੀ ਆ, ਜਿਹੜੇ ਜਿਹੜੇ ਵੀ ਗੁਰੂ ਘਰ ਜਾਂਦੇ ਹੈਗੇ ਆ, ਉਹ ਗੁਰੂ ਘਰ ਦੇ ਪ੍ਰਬੰਧਕਾਂ ਨੂੰ ਬੇਨਤੀ ਕਰੋ ਵੀ ਭਾਈ ਇਹਦਾ ਕੋਈ ਇਹ ਸਿਰਫ ਅਮਰੀਕਨ ਸਿਟੀਜ਼ਨਸ ਦੀ ਸੇਫਟੀ ਵਾਲਾ ਬਿੱਲ ਹੈਗਾ, ਸੋ ਇਹਦਾ ਜਿਹੜਾ ਸਾਥ ਦਿਓ।
ਇਹਦਾ ਕੋਈ ਆਬਜੈਕਸ਼ਨ ਨਹੀਂ ਹੈ। ਤੇ ਦੂਸਰੇ ਨੰਬਰ ਦੇ ਉੱਤੇ ਇੰਡੀਵਿਜੂਅਲ ਲੈਵਲ ਦੇ ਉੱਤੇ ਤੁਸੀਂ ਈਮੇਲਸ ਕਰੋ ਆਪਣੇ ਅਸੈਂਬਲੀ ਮੈਂਬਰਸ ਨੂੰ, ਸਾਰਿਆਂ ਨੂੰ। ਤੇ ਜਦੋਂ ਹੁਣ ਨੈਕਸਟ ਹੀਅਰਿੰਗ ਹੋਣੀ ਆ, ਉਹਦਾ ਆਪਾਂ ਹਜ਼ਾਰਾਂ ਦੀ ਗਿਣਤੀ 'ਚ ਉੱਥੇ ਪਹੁੰਚਣੇ ਚਾਹੀਦੇ ਆ, ਕਿਉਂਕਿ ਪਿਛਲੀ ਵਾਰੀ ਜਿਹੜਾ ਭੁਲੇਖਾ ਪੈ ਗਿਆ ਜਾਂ ਕਿਸੇ ਤਰ੍ਹਾਂ ਮਿਸਅੰਡਰਸਟੈਂਡਿੰਗ ਹੋ ਗਈ। ਸੋ ਇਹ ਹੁਣ ਬਹੁਤ ਵੱਧ ਚੜ੍ਹ ਕੇ ਜ਼ੋਰ ਸ਼ੋਰ ਨਾਲ ਕਰਨਾ ਪੈਣਾ। ਤੁਸੀਂ ਦੇਖੋ ਵੀ ਇੱਕ ਆਰਗੇਨਾਈਜੇਸ਼ਨ ਕਿੱਦਾਂ ਉਹ ਹਰ ਇੱਕ ਚੀਜ਼ ਦੇ ਵਿੱਚ ਜਿਹੜੀ ਆ ਰੁਕਾਵਟ ਜਿਹੜੀ ਪਾ ਰਹੀ ਆ, ਵੀ ਜਿਹੜਾ ਅਮਰੀਕਾ ਨੂੰ ਅਮਰੀਕਾ ਨਹੀਂ ਰਹਿਣ ਦੇਣਾ ਚਾਹੁੰਦੇ ਹੈਗੇ।
ਐਗਜ਼ੈਕਟਲੀ। ਉਹ ਕਹਿੰਦੇ ਵੀ ਇਹਨੂੰ ਵੀ ਇੱਥੇ ਮੋਦੀ ਲੈਂਡ ਜਿਹੜਾ ਉਹ ਬਣਾਇਆ ਜਾਵੇ। ਸੋ ਉਸ ਚੀਜ਼ ਨਹੀਂ ਜਿਹੜੀ ਹੋਣੀ। ਉਹ ਉੱਥੇ ਤੇ ਉਹਨਾਂ ਕਰਤੂਤਾਂ ਦੀਆਂ ਕਰਕੇ ਤਾਂ ਲੋਕ ਜਿਹੜੇ ਉਹ ਇੱਥੇ ਆਉਂਦੇ ਆ, ਇੱਥੇ ਆ ਕੇ ਆਪਣੇ ਪਰਿਵਾਰ ਨੂੰ ਜਿਹੜਾ ਉਹ ਪਾਲਦੇ ਆ। ਉੱਥੇ ਪਰਸੀਕਿਊਸ਼ਨ ਦੀ ਜਿਹੜੀ ਉਹੀ ਤੇ ਡਰ ਹੁੰਦਾ ਆ ਵੀ ਉਹ ਕਰਦੇ ਆ, ਜਿਹਦੇ ਕਰਕੇ ਲੋਕ ਇੱਥੇ ਆਉਂਦੇ ਨੇ। ਤੇ ਹੁਣ ਜੇ ਉਹੀ ਲੋਕ ਆ ਕੇ ਇੱਥੇ ਫਿਰ ਉਹ ਪਰਸੀਕਿਊਸ਼ਨ ਕਰਨਗੇ ਤੇ ਉਹਨਾਂ ਨੂੰ ਕੋਈ ਜਵਾਬ ਨਾ ਦੇਣਾ ਪਊਗਾ। ਅਗਲੇ ਕਹਿੰਦੇ ਵੀ ਸਾਨੂੰ ਜਵਾਬਦੇਹ ਬਣਾਇਆ ਹੀ ਨਾ ਜਾਵੇ, ਵਿੱਚੋਂ ਸਾਨੂੰ ਕੱਢ ਹੀ ਦਿੱਤਾ ਜਾਵੇ। ਸੋ ਇਹ ਚੀਜ਼ਾਂ ਜਿਹੜੀਆਂ ਉਹ ਬਹੁਤ ਜ਼ਰੂਰੀ ਜਿਹੜੀਆਂ ਉਹ ਹੈਗੀਆਂ। ਸੋ ਅਹਿਮੀਅਤ ਦੇ ਨਾਲ, ਇਸ ਦੀ ਅਹਿਮੀਅਤ ਨੂੰ ਸਮਝਦੇ ਹੋਏ, ਇਸ ਦੀ ਸੰਵੇਦਨਸ਼ੀਲਤਾ ਨੂੰ ਸਮਝਦੇ ਹੋਏ ਸਾਰਿਆਂ ਨੂੰ ਇਕੱਠੇ ਹੋ ਕੇ ਅੱਗੇ ਜਿਹੜਾ ਉਹ ਕਦਮ ਵਧਾਉਣ ਦੀ ਜਿਹੜੀ ਉਹ ਜ਼ਰੂਰਤ ਆ। ਤੇ ਪ੍ਰਮਾਤਮਾ ਭਲੀ ਕਰੇ, ਆਪਾਂ ਨੂੰ ਕਾਮਯਾਬੀ ਜਿਹੜੀ ਇਸ ਦੇ ਵਿੱਚ ਜ਼ਰੂਰ।
ਸੋ ਜਿੰਨੇ ਵੀ ਸਰੋਤੇ ਸੁਣ ਰਹੇ ਆ, ਜੇ ਕਿਸੇ ਗੁਰੂ ਘਰ ਨੇ ਇਹਨਾਂ ਦੇ ਜਿਹੜੀ ਉਹ ਲੈਟਰ ਜਿਹੜਾ ਭੇਜ ਰਹੇ ਹੈਗੇ ਆ, ਉਹਦੇ ਵਿੱਚ ਨਾਮ ਸਾਈਨ ਕਰਨਾ ਹੈਗਾ ਤੇ ਉਹ ਜ਼ਰੂਰ 408 272 5200 ਤੇ ਕਾਲ ਕਰ ਲਿਓ। ਫਿਰ ਅਸੀਂ ਜਿਹੜੇ ਪ੍ਰਬੰਧਕ ਹੈਗੇ ਆ ਉਹਨਾਂ ਦੇ ਨਾਲ ਤੁਹਾਨੂੰ ਮਿਲਾ ਦੇਵਾਂਗੇ। ਤੇ ਕਿਉਂਕਿ ਲੈਟਰ ਆਲਰੇਡੀ ਰੈਡੀ ਆ, ਸਿਰਫ ਉਹ ਮੇਰੇ ਖਿਆਲ ਨਾਲ ਸਿਗਨੇਚਰ ਚਾਹੀਦੇ ਉਹਨਾਂ।
ਸਿਗਨੇਚਰਸ ਜਿਹੜੇ ਐਡ ਕਰੀ ਜਾਣੇ ਆ ਉਸ ਦੇ ਵਿੱਚ।